ਹੋਰ ਬਾਈ, ਕੀ ਹਾਲ ਚਾਲ? ਠੀਕ ਠਾਕ ਮੇਰੇ ਭਰਾ ਸਾਰੇ? ਅੱਜ ਦਾ ਆਪਾਂ ਵਲੌਗ ਕੀਤਾ ਸਟਾਰਟ। ਤੇ ਆਏ ਆਂ ਮੋਟਰ ਤੇ ਝੋਨਾ ਵੇਖਣ। ਕਰੋ ਝੋਨਾ ਚੈੱਕ। ਝੋਨਾ ਪੱਕ ਈ ਗਿਆ ਤਕਰੀਬਨ, ਵੱਢਣਾ ਹੁਣ ਬਸ ਮਾਲਕ ਵੱਢਣ ਦਵੇ। ਬਾਕੀ ਜੋ ਮਾਲਕ ਦੇ ਰੰਗ ਆ, ਜੋ ਉਹਨੂੰ ਚੰਗਾ ਲੱਗਦਾ। ਅੱਜ ਬੱਦਲ ਫੇਰ ਹੋ ਗਿਆ, ਹੁਣ ਥੋੜ੍ਹੀ ਥੋੜ੍ਹੀ ਕਿਣਮਿਣ ਫੇਰ ਹੋ ਗਈ ਅੱਜ। ਆਹ ਦੋ ਦਿਨ ਧੁੱਪਾਂ ਲੱਗੀਆਂ ਸੀ ਤੇ ਵੇਖੋ ਫੇਰ ਬੱਦਲ ਆ ਗਿਆ ਕਿੰਨਾ। ਬੱਦਲ ਨੇ ਪਤਾ ਨਹੀਂ ਕਦੋਂ ਖਹਿੜਾ ਛੱਡਣਾ ਐਤਕੀਂ, ਕੀ ਮਾਲਕ ਨੂੰ ਮਨਜ਼ੂਰ ਐਤਕੀਂ। ਕੋਈ ਗੱਲ ਕਹਿਣ ਵਾਲੀ ਨਹੀਂ। ਝੋਨੇ ਪੱਕੇ ਆ ਸਾਰੇ। ਝੋਨੇ ਪੱਕੇ ਝੋਨਿਆਂ ਦੀ ਹੁਣ ਨਾ ਖਰਾਬ ਹੋਈ ਜਾਂਦੇ ਆ, ਜਿਉਂ ਜਿਉਂ ਮੀਂਹ ਪਈ ਜਾਂਦਾ ਨਾ ਉੱਤੇ ਦਾਣੇ ਕਾਲੇ ਹੋਈ ਜਾਂਦੇ ਹੁਣ ਝੋਨਿਆਂ ਦੇ। ਬਹੁਤ ਜ਼ਿਆਦਾ ਸੋਹਣੇ ਸੀ ਝੋਨੇ ਦੇ। ਚਲੋ ਬਾਕੀ ਫੇਰ ਵੀ ਉਹਦਾ ਸ਼ੁਕਰਾਨਾ ਕਰੀਦਾ ਮਾਲਕਾ, ਜਿਨ੍ਹਾਂ ਦੇ ਸਾਰਾ ਕੁਝ ਈ ਉੱਜੜ ਗਿਆ ਉਹਨਾਂ ਨਾਲੋਂ ਤੇ ਚੰਗੇ ਆ ਨਾ। ਜਿਨ੍ਹਾਂ ਕੋਲ ਰਹਿ ਕੱਖ ਨਹੀਂ, ਉਹ ਵੀ ਤੇ ਜੀਣ ਡਏ ਆ ਤੇ ਫੇਰ ਵੀ ਚਲੋ ਸਾਨੂੰ ਤੇ ਫੇਰ ਵੀ ਆਸ ਹੈਗੀ ਕੋਈ ਮਾੜੀ ਮੋਟੀ, ਫੇਰ ਵੀ ਸ਼ੁਕਰਾਨਾ ਉਹਦਾ। ਪਰ ਹੁਣ ਵੀ ਮਾਲਕ ਅਗਾੜੀ ਅਰਦਾਸ ਬੇਨਤੀ ਆ ਵੀ ਮਾਲਕਾ ਰਹਿਮ ਕਰ, ਬਹੁਤ ਹੋ ਗਿਆ ਹੁਣ, ਏਦਾਂ ਨਾ ਕਰ ਹੁਣ, ਹੁਣ ਵੱਢ ਲੈਣ ਦੇ, ਖਾ ਲੈਣ ਦੇ ਲੋਕਾਂ ਨੂੰ, ਕੋਈ ਖਰਚੇ ਲੱਗੇ ਆ, ਬਸ ਕਰ ਜਾ ਹੁਣ। ਆਹ ਵੇਖੋ ਜਿਹੜਾ ਝੋਨਾ ਆਪਣਾ ਸੜਕ ਨਾਲ ਜਿਹੜਾ ਖੱਤਾ ਸੀ, ਦੋਗਲਾ ਲਾਇਆ ਜਿਹੜਾ, ਪਨੀਰੀ ਆਪਣੀ ਲਾਈ ਵਿੱਚ, ਕੋਈ ਜਿਹੜੀ ਮੁੱਲ ਲਿਆ ਕੇ ਲਾਈ ਆਪਾਂ ਪਨੀਰੀ 17-18 ਦੀ ਨਿਕਲ ਆਈ। ਵੇਖੋ ਕੀ ਬਣਿਆ। ਉਹ ਅਗਲੇ ਬੰਨੇ ਵੀ ਆ ਧੂੜੀਆਂ ਵਿੱਚ, ਉਹ ਵੀ ਵੱਢਣੀਆਂ ਪੈਣੀਆਂ ਹੁਣ। ਤੇ ਬਾਕੀ ਆਹ ਝੋਨਾ ਤੇ ਚਲੋ ਜੇ ਕਿਤੇ ਧੁੱਪਾਂ ਹੋਰ ਦੋ ਲੱਗ ਜਾਂਦੀਆਂ ਫੇਰ ਤੇ ਵੱਢਿਆ ਜਾਣਾ। ਬਾਕੀ ਚਲੋ ਮਾਲਕ ਦੇ ਰੰਗ ਆ ਹੁਣ, ਕਰ ਕੁਝ ਨਹੀਂ ਸਕਦੇ ਆਪਾਂ। ਜਦੋਂ ਉਹਨੇ ਹੁਕਮ ਹੋਇਆ ਉਹਦਾ, ਵੱਢਿਆ ਉਦੋਂ ਈ ਜਾਣਾ, ਜੋ ਮਰਜ਼ੀ ਹੋ ਜਾਏ। ਬਾਕੀ ਤਕਰੀਬਨ ਝੋਨੇ ਹੁਣ ਸਾਰੇ ਅਗਲੇ ਹਫ਼ਤੇ ਤੇ ਵਾਢੀ ਜਿੱਦਾਂ ਕਹਦੇ ਸ਼ੁਰੂ ਹੋ ਜਾਣੀ ਆ ਸੋਮ ਮੰਗਲਵਾਰ ਤੋਂ। ਜੇ ਮੀਂਹ ਨਾ ਪਿਆ, ਐਤਵਾਰ ਦਾ ਮੀਂਹ ਦੱਸਦੇ ਸਾਡੇ ਏਰੀਏ 'ਚ, ਤੇ ਜੇ ਉਹ ਨਾ ਪਿਆ, ਮਹਾਰਾਜ ਸੁੱਖ ਈ ਰੱਖੇ, ਨਾ ਈ ਪਵੇ, ਤੇ ਫੇਰ ਆਪਾਂ ਹੋ ਸਕਦਾ ਕਿ ਐਤਵਾਰ ਸ਼ਾਮਾਂ ਨੂੰ ਵਢਾਈਏ ਝੋਨਾ। ਕੱਲ੍ਹ ਵੇਖਣ ਆਇਆ ਸੀ ਚਾਚੇ ਹੋਣੀਂ ਪੈਲੀ, ਮਸ਼ੀਨ ਚੈੱਕ ਕਰਕੇ ਗਏ ਆ, ਪੈਰ ਪੂਰ ਵੇਖ ਕੇ ਗਏ ਆ। ਮਸ਼ੀਨ ਅਜੇ ਪੈਰ ਮਾੜਾ ਮਾੜਾ ਖੁੱਭਦਾ ਵਾ, ਤੇ ਇਹ ਕਰਕੇ ਫੇਰ ਅਸੀਂ ਆਖਿਆ ਜੇ ਰੁਕ ਈ ਜਾਈਏ। ਉਹ ਕਹਿੰਦੇ ਦੋ ਦਿਨ ਹੋਰ ਧੁੱਪਾਂ ਲੱਗ ਜਾਣ। ਧੁੱਪ ਅੱਜ ਦੀ ਲੱਗ ਜੇ ਤੇ ਸਵੇਰ ਦੀ ਲੱਗ ਜੇ, ਸਵੇਰੇ ਦੱਸਿਆ ਮੀਂਹ। ਚਲੋ ਜੇ ਸਵੇਰੇ ਮਾਲਕ ਨੇ ਰਹਿਮ ਕਰਤੀ ਸੱਚੇ ਪਾਤਸ਼ਾਹ ਨੇ, ਤੇ ਫੇਰ ਤੇ ਜ਼ਰੂਰ ਵੱਢਿਆ ਜਾਊਗਾ ਸੋਮਵਾਰ। ਬਾਕੀ ਉਹਦੇ ਰੰਗ ਆ।
ਕੀ ਕਰدا اوہ۔ دسیا تے تھوڑا ای آ، پر مینہ دا تہانوں پتا ای آ، جدوں پے جاندا فیر تہانوں پتا ای آ وی دن دو تے کتے گئے ای نہیں۔ اک ہن تریل پین ڈیہہ پیندی آ، تے تریل تہانوں پتا 11-12 وجے تک تریل نہیں لتھدی، مڑ کے دن وی چھوٹے ہو گئے آ، 5 وجے فیر پے جاندی تریل۔ ایہناں دناں چ آن کے موسم جیہڑا نا اوہ بہت اوداں دا ہو جاندا مڑ کے۔ ہن آہ ویکھو، آہ دوغلا لگا جھونا، ہن آہ وی محنت کرنی پینی آ۔ ویکھو کی سسٹم بنیا۔ تے ایہہ وی وڈھ کے وی فانٹ لاؤنی پینی آ، مڑ کے ایدھروں وڈھن والا ہو جانا اونے چر نوں۔ وچ ایدھر وی لگا ویکھو، دسو کی کرو بندہ۔ ہن ایتھے مشین تے آؤنوں رہی، ہن ایتھے مشین نہیں آؤنی تے ایتھے تے ہن آپ ہتھ نال ای وڈھنا پینا۔ ہتھ نال وڈھ کے ساریاں ڈھیریاں چک کے تے فیر کراں گے سائیڈ تے، جدوں مشین آؤگی اودوں نال اگے سٹاں گے۔ باقی آہ 17-18 نکل آئی اے، ٹھیک اے، ودھیا 17-18، پر ودھ فیر بہت گئی اے۔ لاپری وی تے مڑ کے سپرے وی کیتی، پر فیر بہت کافی ہو گئی، بھاری ہو گئی۔ باقی آہ وی جھونا کرو چیک، ایہہ وی مگرے مگرے ہو جانا۔ ایہہ 17-18 دوغلی بہت آ۔ ایہدے وچ پتا نہیں کتھوں بیجی لیا کے ایہناں نے پنیری، بہت زیادہ دوغلی آ۔ باقی چلو ایہنوں وکھرا ای کھڑاں گے ہن وڈھ کے، نال تے جانوں رہی۔ مہاراج لکھے پا کی حال آ؟ چڑھدی کلا؟ چڑھدی کلا چاہیدی۔ آ گئیاں فوجاں، ہیں؟ میں کہیا وی کچھ ای کوئی نہ، ماڑا جیہا آسرا ہون لگدا، فیر حوصلہ جیہا، تے فیر حوصلہ ڈھاہ دیندا، کی کریے؟ باقی جو اوہنوں چنگا لگدا اوہی ہونا بس۔ جے کرماں چ ہوئے تاں ضرور وڈھاں گے، ہے کہ نہیں؟ بس، بس، بس۔ باقی آہ ایدھر پچھیتے آ جھونے، ایہہ تے چلو اجے دن کھڑدے بہت، ایہہ 15 تریک توں پہلاں نہیں ہونے۔ ایہناں ول تے جداں کہہ دو ویکھن دی لوڑ ای نہیں۔ باقی آہ اپنا کلا جیہڑا سی ایہہ پچھیتا 1509 دا، سپرے ہو گئی ایہنوں، سوہنا نسریا، بہت سوہنا۔ باقی مالک ہنیری نھوری توں بچا کرے، فیر ایہہ دانے نہ داغی ہون گے، خراب نہ ہوؤگا۔
ਬਕੈਨਾ ਕਰੋ, ਵੇਖੋ ਚੈੱਕ ਬਕੈਨਾ, ਛਾਂ ਪੂਰੀ ਵੇਖੋ, ਬਹੁਤ ਸ਼ਾਨਦਾਰ ਹੋਈਆਂ ਇਹਨਾਂ ਦੀਆਂ ਨਾ। ਝੋਨਾ ਵੱਢਿਆ ਗਿਆ ਤੇ ਇਹਨਾਂ ਨੂੰ ਥੱਲੇ ਐਂ ਗੋਲ ਕਰ ਦੇਣਾ ਇਹਨਾਂ ਨੂੰ ਵਧੀਆ ਬਹਿਣ ਖਲੋਣ ਨੂੰ। ਥੱਲੇ ਨਾਲ ਸਫਾਈ ਸਫੂਈ ਕਰ ਦਾਂਗੇ ਇੱਧਰੋਂ ਵੀ, ਇੱਧਰ ਰਾਉਂਡ ਅਪ ਵੀ ਮਾਰਨੀ ਪੈਣੀ ਆ ਤੇ ਬਹੁਤ ਗੰਦ ਚੜ੍ਹਿਆ ਇੱਧਰ ਵੀ। ਉਹਨੂੰ 100 ਪਰਲੇ ਬੰਨੇ 17-18 ਨੂੰ ਪਾਣੀ ਲਾਉਣਾ ਪੈਣਾ, ਉਹਨੂੰ ਪਾਣੀ ਆਏ ਨੇ ਅਜੇ ਦੋ ਤਿੰਨ, ਉਹਦਾ ਕਰਕੇ ਰਾਉਂਡ ਅਪ ਸ਼ਾਉਂਡ ਅਪ ਮਾਰਾਂਗੇ ਇੱਕ ਵਾਰ ਪੂਰੀ। ਤੇ ਬਹੁਤ ਪੱਧਰਾ ਝੋਨਾ, ਬਹੁਤ ਸੋਹਣਾ ਨਿਸਰਿਆ ਝੋਨਾ। ਮਸ਼ੀਨ ਸੱਜਣ ਆਪਣਾ ਉਹਦੀ 4x4 ਹੈਗੀ, ਨਾ ਹੋਇਆ ਤੇ ਫਿਰ ਉਹ ਤੇ ਹੈਗੀ ਹੈਗੀ ਆ। ਜੇ ਸੂਤਰ ਆ ਗਿਆ ਤੇ ਫਿਰ ਉਹਦੇ ਕੋਲ ਐਤਵਾਰ ਜਾਂ ਸੋਮਵਾਰ ਵਢਾ ਦੇਣਾ। ਮੀਂਹ ਵੀ ਆ ਗਿਆ ਜਾਂ ਕੁਛ ਵੀ ਆ ਗਿਆ ਨਾ, ਵਢਾ ਦੇਣਾ ਫਿਰ। ਆਪਣੇ ਵਾਲੀ ਕੋਲ ਨਾ ਵੱਢਿਆ ਜਾਊਗਾ ਤੇ ਨਾ ਸਹੀ, ਫਿਰ ਹੁਣ ਝੋਨਾ ਤੇ ਬਚਾਈਏ। ਬਾਕੀ ਹੋ ਸਕਦਾ ਆਪਣੇ ਵਾਲੀ ਮਾਲਕ ਕਿਰਪਾ ਕਰੇ, ਆਪਣੇ ਵਾਲੀਆਂ ਚੱਲ ਜਾਣ। ਆਪਣੇ ਨਾਲ ਦੀ, ਘਰ ਨਾਲ ਦੀ ਮਸ਼ੀਨ ਦੀ ਗੱਲ ਰੀਸ ਨਹੀਂ ਕੋਈ। ਘਰ ਦੀ ਮਸ਼ੀਨ ਜਦੋਂ ਮਰਜ਼ੀ ਕੱਢੋ, ਮੁੜ ਕੇ ਔਖੇ ਸੌਖੇ ਵੇਲੇ ਉਹਨਾਂ ਨੂੰ ਆਉਣਾ ਵੀ ਉੱਥੋਂ ਔਖਾ ਹੋ ਜਾਣਾ। ਇਹ ਕਰਕੇ ਆਪਣੀ ਮਸ਼ੀਨ ਨੇ ਬਣਾਉਣ 'ਚ ਫਾਇਦਾ, ਵਢਾਉਣ 'ਚ। ਚਲੋ ਮਾਲਕ ਨਾ ਮੀਂਹ ਪਾਵੇ, ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, ਸਵੇਰੇ ਦੁਪਹਿਰੋਂ ਬਾਅਦ ਵੱਢੇ ਜਾਣ ਉਹ 2-3 ਕਿੱਲੇ। ਬਾਕੀ ਉੱਧਰ ਆ ਜਿਹੜੇ ਉਹ ਮੁੜ ਕੇ ਫਿਰ ਮੰਗਲ ਬੁੱਧਵਾਰ ਉਹ ਮੁੜ ਕੇ ਮੌਸਮ ਫੇਰ ਦੱਸਦੇ ਵਧੀਆ, ਉਹ 2 ਦਿਨ ਰੁਕ ਕੇ ਵੱਢੇ ਜਾਣਗੇ। ਬਾਕੀ 17-18 ਨੂੰ ਸਪਰੇਅ ਹੀ ਕਰਨੀ, ਉਹ ਕਰਤੀ ਆ। 17-18 ਵੀ ਜਿਹੜੀ ਸਾਰੀ ਜਿਹੜੀ ਆ ਉਹ ਗੱਭੇ ਤੇ ਆਈ ਹੁਣ, ਬਸ ਨਿਸਰ ਆਉਣੀ ਉਹ ਵੀ ਹਫ਼ਤੇ ਤੱਕ। ਇੱਕ ਸਪਰੇਅ ਕਰਤੀ ਉਹਨੂੰ, ਇੱਕ ਰਹਿ ਗਈ ਆ, ਉਹ ਹੁਣ ਨਸਾਰੇ ਤੇ ਕਰ ਦਾਂਗੇ। ਉਧਰੋਂ ਤੇ ਟੈਨਸ਼ਨ ਫਰੀ ਹੁਣ, ਬਸ ਝੋਨੇ ਦੀ ਟੈਨਸ਼ਨ ਆ। ਝੋਨਾ ਵੱਢਿਆ ਗਿਆ ਤੇ ਸਮਝ ਲਓ ਸਾਰਾ ਕੁਝ ਵਿੱਚੇ ਆ ਗਿਆ। ਬਾਕੀ ਅੱਜ ਹੜ੍ਹ ਪੀੜਤਾਂ ਲਈ ਸੇਵਾ ਜਿਹੜੀ ਕੋਈ ਲੈ ਕੇ ਜਾਣੀ ਪਿੰਡ ਨੂੰ, ਉਹ ਵੀ ਅੱਜ ਇਕੱਠੇ ਹੋਣੇ ਬੰਦੇ ਪਿੰਡ, ਉਹ ਗੁਰਦੁਆਰੇ ਬਾਬਾ ਸ਼ਹੀਦ, ਬਾਬਾ ਵਸਣ ਸਿੰਘ ਸ਼ਹੀਦ ਗੁਰਦੁਆਰੇ 10 ਕੁ ਵਜੇ। ਤੇ ਉਹ ਵੀ ਵੇਹਨੇ ਆ ਕੀ ਕਹਿੰਦੇ ਬਾਬਾ ਜੀ, ਜਿੱਦਾਂ ਕਹਿਣਗੇ ਫਿਰ ਉਸ ਹਿਸਾਬ ਨਾਲ ਚੱਲਾਂਗੇ ਅਗਾੜੀ। ਸੇਵਾ ਉਹਨਾਂ ਨੇ ਘਰਾਂ ਨੂੰ ਲਾਈ ਅੱਜ, ਜੋ ਵੀ ਸੇਵਾ ਟਰੈਕਟਰਾਂ ਦੀ, ਪੈਸਿਆਂ ਦੀ, ਜਿੰਨੀ ਵੀ ਜਿੰਨੇ ਜੋਗੇ ਵੀ ਹੈਗਾ ਕੋਈ, ਚਲੋ ਉਹ ਵੀ ਅੱਜ ਉੱਥੇ ਜਾ ਕੇ ਵੇਹਨੇ ਆ, ਲਾਉਣੇ ਹਿਸਾਬ ਕਿਤਾਬ, ਕੀ ਕਹਿੰਦੇ ਆ।
ਬਾਕੀ ਝੋਨੇ ਤੇ ਬਹੁਤ ਸ਼ਾਨਦਾਰ ਐ ਐਤਕੀਂ, ਮਹਾਰਾਜ ਵੱਢਣ ਦੇਵੇ ਸਹੀ। ਝੋਨੇ ਤੇ ਬਹੁਤ ਸ਼ਾਨਦਾਰ ਆ, ਬਾਕੀ ਰੇਟ ਵੀ ਹੈਗਾ। ਝੋਨਾ ਤਕਰੀਬਨ 100 ਦੇ ਵਿੱਚੋਂ, ਪੰਜਾਬ ਦੇ ਵਿੱਚ 100 ਦੇ ਵਿੱਚੋਂ ਮੇਰੇ ਆਈਡੀਆ ਨਾਲ ਜ਼ਿਆਦਾ ਨਹੀਂ ਤੇ 50-60%, 50-60% ਝੋਨਾ ਰਹਿ ਗਿਆ। 30-40% ਤੇ ਝੋਨਾ ਜਿੱਦਾਂ ਕਹਿ ਵੀ ਖਤਮ ਹੀ ਹੋ ਗਿਆ, ਏਰੀਏ ਖਤਮ ਹੋ ਗਏ। ਮੀਂਹ ਅੱਤ ਕਰਾਈ ਜਾਂਦਾ ਨਾ ਪੂਰੀ, ਜ਼ਿਆਦਾ ਮੀਂਹ ਪੈ ਗਿਆ। ਇੰਨਾ ਮੀਂਹ ਜਿਹੜੇ ਪਹਿਲੇ ਸੀ ਉਹ ਨਹੀਂ ਪਏ ਪਰ ਇਹਦੇ। ਅੱਜ ਮੀਂਹ ਵੀ ਸਾਰਾ 60% ਦੱਸਿਆ ਸੀ, ਪਰ 60 ਵਾਲਾ ਨਹੀਂ ਆ, ਇਹ 200 ਵਾਲਾ ਹੀ ਪੈਣ ਡਿਆ ਅੱਜ। ਕਰਤੇ ਝੋਨੇ ਝਾਨੇ ਸਭ ਤਹਿਸ ਨਹਿਸ ਕਰਤੇ, ਡਾਂਡੀ ਲਾਹ ਤੀ ਸਾਰੀ। ਪਤਾ ਨਹੀਂ ਐਤਕੀਂ ਕੀ ਮਾਲਕ ਨੂੰ ਮਨਜ਼ੂਰ ਆ, ਕੀ ਮਾਲਕ ਨੇ ਐਤਕੀਂ ਕਰਨਾ ਈ, ਕੀ ਏਡੀ ਕਰੋਪੀ ਆ ਗਈ, ਮੈਂ ਨਾ ਪੁੱਛੋ ਹੀ ਕੋਈ ਨਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਹੀ। ਮਾਲਕ ਅਗਾੜੀ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕੀ ਕਰ ਸਕਦਾ ਕੋਈ ਹੁਣ, ਕੀ ਪਤਾ ਉਹਨੂੰ ਕੀ ਮਨਜ਼ੂਰ ਅੱਜ ਮਾਲਕ ਨੂੰ। ਬਾਬੇ ਬੁੱਢੇ ਸਾਹਿਬ ਗਏ ਹਾਂ, ਚੱਲ ਸੀਜ਼ਨ ਸਟਾਰਟ ਕਰਾਂਗੇ, ਅੱਜ ਝੋਨਾ ਵੱਢਣਾ ਸੀ। ਤੇ ਮਾਲਕ ਨੇ ਪਹਿਲਾਂ ਹੀ ਕੰਮ ਕਰਤਾ, ਉਹਨੇ ਝੋਨਾ ਵੱਢਣ ਹੀ ਨਹੀਂ ਦੇਣਾ। ਉਹਨੇ ਕਿਹਾ ਜਿੰਨੇ ਕੁ ਦਿਨਾਂ ਨੂੰ ਪੈਲੀ ਵੱਤਰ ਆਉਣ ਲੱਗਦੀ ਆ, ਓਨੇ ਦਿਨਾਂ ਨੂੰ ਫੇਰ ਮੀਂਹ ਆ ਜਾਂਦਾ। ਕਿੱਥੇ ਜਾਊ ਬੰਦਾ ਦੱਸੋ? ਬਹੁਤ ਜ਼ਿਆਦਾ ਹੀ ਔਖਾ ਕਰਤਾ ਕੰਮ ਨੇ, ਬਹੁਤ ਜ਼ਿਆਦਾ ਹੀ। ਪਤਾ ਨਹੀਂ ਕੀ ਮਨਜ਼ੂਰ ਐ ਐਤਕੀਂ ਮਾਲਕ ਨੂੰ। ਜ਼ਿਆਦਾ ਜਿਹਨੂੰ ਕਹਿੰਦੇ ਨਾ ਐਤਕੀਂ ਕਰੋਪੀ ਆ ਗਈ ਜ਼ਿਆਦਾ, ਜ਼ਿਆਦਾ ਕਲਯੁਗ, ਇਹ ਕਲਯੁਗ ਦੀਆਂ ਨਿਸ਼ਾਨੀਆਂ। ਆ ਮਸ਼ੀਨ ਲੱਭਣ ਗਏ ਹਾਂ ਚੈਨ ਵਾਲੀ, ਮਸ਼ੀਨ ਦੀ ਦੱਸ ਪਈ ਚੈਨ ਵਾਲੀ ਦੀ, ਉਹ ਚੈਨ ਵਾਲੀ ਦੀ ਦੱਸ ਪਈ ਮਸ਼ੀਨ ਦੀ, ਉਹ ਵੀਡੀਓ ਬਣਾ ਕੇ ਕਿਸੇ ਨੇ ਪਾਈ ਵੀਰ ਨੇ ਨੈੱਟ ਤੇ, ਤੇ ਉਹ ਮਸ਼ੀਨ ਦਾ ਪਤਾ ਕਰਨ ਗਏ ਤੇ ਉਹ ਆਂਹਦੇ ਮਸ਼ੀਨ ਹਰਿਆਣੇ ਆ। ਲੈ ਦੱਸੋ ਜੇ ਹਰਿਆਣੇ ਮਸ਼ੀਨ ਤੁਹਾਡੀ ਹਰਿਆਣੇ ਆ, ਸਟੋਰੀਆਂ ਤੁਸੀਂ ਇੱਥੇ ਪਾਈ ਜਾਂਦੇ ਜੇ, ਤੇ ਉਹਨਾਂ ਦੇ ਘਰੋਂ ਲੋਕੀ ਮੁੜ ਮੁੜ ਕੇ ਜਾਣ ਡੇ ਸੀ। ਦੱਸੋ ਤੁਸੀਂ ਸੱਚ ਬੋਲੋ ਵੀ ਮਸ਼ੀਨ ਸਾਡੀ ਨਹੀਂ ਗੀ, ਕਿਸੇ ਦੀ ਆ, ਤੇ ਉਹ ਹੈਗੀ ਹਰਿਆਣੇ ਆ, ਮਸ਼ੀਨ ਸੱਦ ਲਾਂਗੇ, ਫੇਰ ਤੁਸੀਂ ਸਟੋਰੀ ਪਾਓ ਜਦੋਂ ਤੁਹਾਡੇ ਕੋਲ ਮਸ਼ੀਨ ਹੈਗੀ ਆ। ਤੁਸੀਂ ਕਿਉਂ ਕਿਸੇ ਨੂੰ ਖੱਜਲ ਖੁਆਰ ਕਰਦੇ ਜੇ? ਕੋਈ ਕਿਤੋਂ ਦੂਰੋਂ ਆਉਂਦਾ, ਕੋਈ ਨੇੜਿਓਂ ਆਉਂਦਾ ਵਾ, ਇਹੋ ਜਿਹੇ ਤੇ ਲੋਕਾਂ ਦੇ ਸਿਸਟਮ ਆ। ਸਟੋਰੀਆਂ ਤੁਸੀਂ ਪਾਈ ਜਾਂਦੇ ਜੇ, ਮਸ਼ੀਨ ਕੇ ਪਤਾ ਨਹੀਂ ਕਿਹਦੀ ਤੇ ਕਿਹਦੀ ਨਹੀਂ, ਹਰਿਆਣੇ ਕੋਈ ਸੱਜਣ ਮਿੱਤਰ ਹੋਊਗਾ, ਮਸ਼ੀਨ ਉਹਦੀ ਉਹ ਉੱਥੇ ਚੱਲਣ ਡਈ ਆ ਤੇ ਸਟੋਰੀ ਇੱਥੇ ਪੰਜਾਬ 'ਚ ਪਾਈ ਜਾਂਦਾ ਜੀ। ਜੇ ਕਿਸੇ ਨੇ ਵਢਾਉਣਾ ਹੋਵੇ ਤੇ ਆਪਣੇ ਨਾਲ ਸੰਪਰਕ ਕਰੇ। ਦੱਸੋ ਕੀ ਕਰੂ ਬੰਦਾ? ਔਖਾ ਜਨਤਾ ਦਾ ਵੀ ਬਹੁਤ ਜ਼ਿਆਦਾ।
ਦੇਖੋ ਮੀਂਹ, ਮੀਂਹ اینا ਤੇਜ਼ ਮੀਂਹ ਤੇ ਪਹਿਲਿਆਂ ਚੋਂ ਨਹੀਂ ਆਇਆ ਜਿੰਨਾ ਪਹਿਲਿਆਂ ਚੋਂ ਆਇਆ ਹੋਵੇ। ਇਹ ਹਿਸਾਬ ਨਾਲ ਮੀਂਹ ਪੈਣ ਡਿਆ, ਪਾਣੀ ਤੁਰਨ ਲਾ ਦੇਣਾ ਇਹਨੇ ਫੇਰ ਉਹ ਕੰਮ। ਬਹੁਤ ਜ਼ਿਆਦਾ ਹੀ ਮੀਂਹ ਆ ਤੇ ਤੁਹਾਨੂੰ ਦੱਸ ਨਹੀਂ ਸਕਦੇ ਵੀ ਮੀਂਹ ਕਿੰਨਾ ਕੁ ਤੇਜ਼ ਆ, ਕਿੰਨਾ ਕੁ ਨਹੀਂ, ਦੱਸ ਨਹੀਂ ਸਕਦੇ। ਨਾਲ ਫੇਰ ਅਜੇ ਤੱਕ ਹਵਾ ਨਹੀਂ ਵਗੀ ਜਦੋਂ ਦੇ ਮੀਂਹ ਆਉਣ ਡੇ ਆ। ਅੱਜ ਹਵਾ ਵੀ ਬਹੁਤ ਜ਼ਿਆਦਾ ਵਗਣ ਡਈ ਆ ਵੀ ਮਤਲਬ ਝੋਨੇ ਜਿਹੜੇ ਆ ਬਿਲਕੁਲ ਵਧੀਆ ਖਲੋਤੇ ਸੀ, ਉਹ ਖਲੋਤੇ ਰਹਿਣ ਨਹੀਂ ਦੇਣੇ ਅੱਜ ਇਹਨੇ, ਜੋ ਮਰਜ਼ੀ ਹੋ ਜੇ। ਝੋਨੇ ਸਮਝ ਲਓ ਤਕਰੀਬਨ ਡਿੱਗ ਈ ਪਏ ਸੀ, ਰਹਿੰਦੇ ਖੁੰਹਦੇ ਹੁਣ ਸੁੱਟ ਦੇਣੇ ਨੇ। ਹਵਾ ਬਹੁਤ ਤੇਜ਼ ਵਗਣ ਡਈ ਆ, ਝੋਨੇ ਭਾਰੇ ਸੀ, ਵਜ਼ਨਦਾਰ ਸੀ। ਮੁੜ ਕੇ ਕਿਸੇ ਮਸ਼ੀਨ ਨੇ ਚੁੱਕਣਾ ਹੀ ਨਹੀਂ ਝੋਨਾ, ਜੋ ਮਰਜ਼ੀ ਹੋ ਜੇ। ਉਹ ਗੱਲ ਬਣ ਜਾਣੀ ਆ। ਚਲੋ, ਸਿਆਣੇ ਕਹਿੰਦੇ ਉਧਰਲੇ ਏਰੀਏ ਨੇ, ਚਾਰ ਚੁਫੇਰਾ ਏਰੀਆ, ਸਾਰੇ ਲੋਕਾਂ ਨੂੰ ਘੁੱਗੂ ਵਜਾ ਤਾ, ਇੱਧਰਲਾ ਏਰੀਆ ਬਚਿਆ, ਇਹ ਵੀ ਉਹਦਾ ਇਰਾਦਾ ਨਾਲ ਕਰ ਹੀ ਦੇਵਾਂ, ਨਾਲ ਲੱਗਦਾ। ਐਤਕੀਂ ਮਹਾਰਾਜ ਇੰਦਰ ਦੇਵਤਾ ਤੇ ਜਿੱਦਾਂ ਕਹਿੰਦੇ ਖਵਾਜਾ ਪੀਰ ਕਹਿੰਦੇ ਨਾ, ਪਾਣੀ ਦਾ ਬਾਦਸ਼ਾਹ ਜਿਹਨੂੰ ਕਹਿੰਦੇ, ਪਤਾ ਨਹੀਂ ਉਹਨਾਂ ਦੇ ਐਤਕੀਂ ਕੀ ਉਹਨਾਂ ਦੀ ਕਰੋਪੀ ਆ ਮਨ 'ਚ ਜਾਂ ਕੀ ਉਹਨਾਂ ਦੀ ਨਾਰਾਜ਼ਗੀ ਦੁਨੀਆ ਨਾਲ, ਧੰਨ ਧੰਨ ਕਰਾਈ ਜਾਂਦੇ ਆ। ਤਰਲੇ ਮਿੰਨਤਾਂ ਉਹਨਾਂ ਅਗਾੜੀ ਤੇ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਮਾਲਕਾ ਠੰਡ ਵਰਤਾ, ਪਰ ਨਹੀਂ, ਬਹੁਤ ਜ਼ਿਆਦਾ ਹੀ ਗੁੱਸੇ 'ਚ ਆ ਮਾਲਕ, ਬਹੁਤ ਜ਼ਿਆਦਾ ਹੀ।